ਉਹ ਖੇਡਣ ਲੱਗੇ ਤੁਹਾਡੇ ਨਾਲ, ਜਿਵੇਂ ਕਹਿੰਦੇ ਕਿ ਫੂਟ ਡਾਲੋ ਤੇ ਰਾਜ ਕਰੋ ਦੀ ਨੀਤੀ ਤੁਹਾਡੇ ਨਾਲ। ਮਤਲਬ ਕਿ ਅਪਰੋਕਸੀਮੇਟਲੀ ਪੰਜਾਬ ਦੇ ਵਿੱਚ 20 ਦੇ ਆਸ-ਪਾਸ ਬੋਰਡ ਬਣ ਚੁੱਕੇ ਆ, 20 ਦੇ ਆਸ-ਪਾਸ, ਇਸ ਤੋਂ ਵੱਧ ਹੋ ਸਕਦੇ, ਘੱਟ ਨਹੀਂ ਹੋ ਸਕਦੇ। ਤੇ 20 ਬੋਰਡਸ ਇਹਨਾਂ ਨੇ ਬਣਾ ਕੇ ਇਹਨਾਂ ਨੇ, ਤੁਸੀਂ ਦੱਸੋ, ਪੰਜਾਬ ਨੂੰ ਜਿਹੜੇ ਜਾਤ ਪਾਤ ਦੇ ਵਿੱਚ ਵੰਡਤਾ, ਇਹ ਕਿੱਥੋਂ ਪੰਜਾਬ ਪੁੰਗਰ ਜਾਏਗਾ? ਇਹਨਾਂ ਨੇ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ ਇੰਨਾ ਜ਼ਹਿਰ, ਇੰਨਾ ਕਟੁਤਾ ਪਾ ਦੇਣੀ ਹੈਗੀ ਹੈ ਤੇ ਉਹ ਕਿੱਦਾਂ ਸਹੀ ਹੋ ਜਾਊਗਾ? ਸੋ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਲੋਕਾਂ ਨੂੰ ਆਪਣੇ ਹੱਕਾਂ ਬਾਰੇ ਅਵੇਅਰ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਵਾਅਦੇ ਕਰਕੇ ਇਹ ਸਰਕਾਰ ਦੇ ਵਿੱਚ ਆਏ ਸੀ, ਉਹਨਾਂ ਦੇ ਵਿੱਚੋਂ ਤੇ ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਹਰ ਇੱਕ ਚੀਜ਼ ਨੂੰ ਸਮਝੋ, ਹਰ ਇੱਕ ਪਹਿਲੂ ਨੂੰ ਵਿਚਾਰ ਕਰੋ। ਲੋਕ ਵਿਰੋਧ ਦਰਜ ਕਰ ਰਹੇ ਹੈ ਕਿ ਤੁਸੀਂ ਇਹ ਨਾ ਸੋਚੋ ਕਿ ਡਿਊਟੀ ਉਹਨਾਂ ਦੀ ਹੈ ਜਿਹੜੇ ਲੋਕ ਧਰਨੇ ਪ੍ਰਦਰਸ਼ਨ ਕਰ ਰਹੇ ਆ। ਤੁਸੀਂ ਵੋਟਰ ਹੋ, ਜੇਕਰ ਤੁਹਾਨੂੰ ਲੀਡਰ ਇਮਾਨਦਾਰ ਚਾਹੀਦਾ ਤੇ ਪਹਿਲਾਂ ਵੋਟਰ ਨੂੰ ਵੀ ਨਾਲ ਦੀ ਨਾਲ ਇਮਾਨਦਾਰ ਬਣਨਾ ਪੈਣਾ ਹੈਗਾ ਤੇ ਉਹਨਾਂ ਨੂੰ ਇਹ ਛੱਡਣਾ ਪੈਣਾ, ਇਹਨਾਂ ਨੂੰ ਇਹ ਸਾਰੇ ਇਹ ਲਾਲਚਾਂ ਨੂੰ ਸਾਰੇ ਸਾਈਡ ਤੇ ਕਰਨਾ ਪੈਣਾ, ਇਹਨਾਂ ਨੂੰ ਛੱਡਣਾ ਪੈਣਾ ਕਿ ਇਹ ਯੂਨਿਟਾਂ ਦੇ ਲਾਲਚ ਜਾਂ ਜੋ ਕੁਝ ਇਲੈਕਸ਼ਨਾਂ ਦੇ ਵਿੱਚ ਚੱਲਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਤੁਹਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ, ਆਪਣੀ ਵੋਟ ਦੀ, ਲੋਕਤੰਤਰ ਦੀ ਕੀਮਤ ਜਾਣਨੀ ਚਾਹੀਦੀ ਹੈ।
ਪ੍ਰਧਾਨ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਤਰਕ ਹੈ, ਉਹਨਾਂ ਦਾ ਕਹਿਣਾ ਵੀ ਸਾਡੀ ਜਿਹੜੀ ਗੱਲਬਾਤ ਹੈ ਇਸ ਪਾਲਿਸੀ ਨੂੰ ਲੈ ਕੇ ਕਿਸਾਨਾਂ ਤੱਕ ਪਹੁੰਚਣ ਨਹੀਂ ਦਿੱਤੀ। ਜਿਹੜੀ ਵਿਰੋਧੀਆਂ ਪਾਰਟੀਆਂ ਨੇ ਜੀ, ਉਹਨਾਂ ਨੇ ਇੰਨਾ ਕੂੜ ਪ੍ਰਚਾਰ ਕਰਿਆ ਜੀ ਤੇ ਸਾਡੀ ਜਿਹੜੀ ਗੱਲਬਾਤ ਆ, ਸਰਕਾਰ ਦੁਆਰਾ ਜਿਹੜਾ ਤਰਕ ਰੱਖਿਆ ਜਾਂਦਾ ਸੀ, ਉਹ ਕਿਸਾਨਾਂ ਤੱਕ ਪਹੁੰਚਿਆ ਨਹੀਂ।
ਦੇਖੋ, ਪਹਿਲਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਤੇ ਪਾਵਰਾਂ ਹੀ ਨਹੀਂ ਹੈਗੀਆਂ। ਪਹਿਲਾਂ ਤੇ ਉਹਨਾਂ ਦੇ ਮਤਾ ਪਾ ਕੇ ਉਹਨਾਂ ਕੋਲੇ ਪਾਵਰਾਂ ਜਿਹੜੀਆਂ ਆਈਆਂ, ਉਹ ਚੀਫ ਸੈਕਟਰੀ ਚਲਾ ਰਹੇ ਸਟੇਟ ਨੂੰ। ਨਾਲ ਦੀ ਨਾਲ ਅਰਵਿੰਦ ਕੇਜਰੀਵਾਲ, ਜਿਹੜੇ ਨਕਾਰੇ ਹੋਏ ਉੱਥੋਂ ਦੇ ਲੀਡਰ ਹੈਗੇ ਆ, ਉਹ ਪੰਜਾਬ ਨੂੰ ਚਲਾ ਰਹੇ ਤੇ ਪੰਜਾਬ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ ਹੈਗੇ ਪੰਜਾਬ ਦੇ ਭਲੇ ਦੀਆਂ। ਜਿਨ੍ਹਾਂ ਨੂੰ ਲੋਕਾਂ ਨੇ ਦਿੱਲੀ ਤੋਂ ਨਕਾਰਤਾ, ਉਹ ਪੰਜਾਬ ਦੇ ਭਲੇ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ। ਐਕਚੁਅਲੀ ਇਹ ਚਾਹੁੰਦੇ ਸੀ ਕਿ ਪੰਜਾਬ, ਇਹਨਾਂ ਨੂੰ ਨਜ਼ਰ ਆ ਗਿਆ ਸੀ ਕਿ ਪੰਜਾਬ ਦਾ ਖਜ਼ਾਨਾ ਬਹੁਤ ਹੈਗਾ, ਜਿਹੜੀਆਂ ਜ਼ਮੀਨਾਂ ਹੈਗੀਆਂ ਲੋਕਾਂ ਦੀਆਂ, ਇਸ ਜ਼ਮੀਨਾਂ ਨੂੰ ਅਸੀਂ ਵਰਤ ਲਾਂਗੇ, 2027 ਵਾਸਤੇ ਅਸੀਂ ਵੱਡੇ ਪੱਧਰ ਤੇ ਪੈਸਾ ਇਕੱਠਾ ਕਰ ਲਾਂਗੇ। ਪਰ ਪੰਜਾਬ ਵਾਲਿਆਂ ਨੇ ਇਹਨਾਂ ਨੂੰ ਚੱਲਣ ਨਹੀਂ ਦਿੱਤੀ। ਇਹਨਾਂ ਨੇ ਅੱਗੇ ਤੇ ਇਹਨਾਂ ਦੀ ਲੁੱਟ ਹੁੰਦੀ ਸੀ ਲੱਖਾਂ ਤੱਕ, ਹੁਣ ਤੇ ਐਤਕੀ ਇਹਨਾਂ ਨੇ ਲੁੱਟ ਸਿੱਧੀ ਅਰਬਾਂ ਤੱਕ ਸੋਚ ਲਈ ਕਿ ਅਰਬਾਂ ਰੁਪਈਆ ਇੱਥੋਂ ਦਾ ਲੁੱਟੀਏ, ਹੋਰ ਸਟੇਟਾਂ ਦੇ ਵਿੱਚ ਆਪਣਾ ਪ੍ਰਚਾਰ ਕਰੀਏ, ਪੈਸੇ ਉੱਥੇ ਰੈਵਨਿਊ ਜਿਹੜਾ ਪੰਜਾਬ ਦਾ ਹੈਗਾ ਉੱਥੇ ਖਰਚੀਏ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਸੂਬਾ ਕਰਜ਼ੇ ਦੇ ਵਿੱਚ ਇਹਨਾਂ ਨੇ ਲਿਆਤਾ। ਅੱਜ ਜਿਹੜੇ ਲੋਕ ਆਪ ਮੁਹਾਰੇ ਹੋਈ ਬੈਠੇ ਆ, ਜਿਹੜੇ ਕਹਿੰਦੇ ਆ ਕਿ ਬਹੁਤ ਵਧੀਆ ਜੀ ਕਿ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਹੈਗੀ ਆ, ਜਾਂ ਜਿਹੜੇ